ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਅੱਜ ਆਪਣੇ ਕੋਲੇ ਕੰਪਲੇਂਟ ਸੀਗੀ ਵੀ ਏਸੀ ਪਾਣੀ ਸਿੱਟੀ ਜਾਂਦਾ ਥੱਲੇ ਫੋਨ ਦੇ, ਇੱਧਰ ਵੀ ਸਿੱਟੀ ਜਾਂਦਾ, ਇੱਧਰ ਵੀ ਸਿੱਟੀ ਜਾਂਦਾ। ਅੱਜ ਆਪਾਂ ਇਹਦਾ ਇਹਦੀ ਮਾਸਟਰ ਸਰਵਿਸ ਕਰਾਂਗੇ ਇਹਦੀ, ਤਾਂ ਦੇਖਿਓ ਆਪਾਂ ਕਿਵੇਂ ਕਰਦੇ ਹਾਂ ਇਹਨੂੰ। ਗੈਸ ਸਟੋਰ ਕਰਕੇ ਗੈਸ ਕਰਤੀ ਜੀ ਸਟੋਰ ਆਪਾਂ। ਕਈ ਕਸਟਮਰਾਂ ਨੂੰ ਵਹਿਮ ਹੁੰਦਾ ਵੀ ਐਵੇਂ ਮਤਲਬ ਗੈਸ ਵੀ ਵੇਸਟੇਜ ਤਾਂ ਨਹੀਂ ਜਾਂਦੀ, ਇਹਦੇ 'ਚ ਸਟੋਰ ਹੋ ਜਾਂਦੀ ਆਊਟਡੋਰ 'ਚ, ਇੱਦਾਂ ਕੁਛ ਨਹੀਂ ਹੁੰਦਾ। ਬੰਦ ਕਰਾ ਦੇ ਵੀ, ਬੰਦ ਕਰਾ ਦੇ,
ਬੰਦ ਕਰ।
ਪਾਣੀ ਡਿੱਗਣ ਦਾ ਕਾਰਨ ਇਹ ਹੁੰਦਾ, ਆਹ ਮਗਰ ਟਰੇ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਆਪਾਂ ਪਾਈ ਵੀ ਹੈ, ਆਹ ਟਰੇ ਨਾ ਫੁੱਲ ਹੋ ਜਾਂਦੀ ਹੈ, ਇੱਥੋਂ ਦੀ ਸੁਰਾਖ ਹੁੰਦਾ ਪਾਣੀ ਲੰਘਣ ਵਾਸਤੇ। ਜਦੋਂ ਇਹ ਬਲੋਕ ਹੋ ਜਾਂਦਾ ਫਿਰ ਉੱਤੋਂ ਦੀ ਪਾਣੀ ਡੁੱਲਣ ਲੱਗ ਜਾਂਦਾ ਇੱਥੋਂ ਦੀ, ਫਿਰ ਆਪਣੇ ਕਵਰ 'ਚ ਆਉਂਦਾ ਥੱਲੇ। ਤਾਂ ਹੀ ਕਹਿੰਦੇ ਵੀ ਰੂਮ ਦਾ ਗੇਟ ਜ਼ਿਆਦਾ ਤੋਂ ਜ਼ਿਆਦਾ ਬੰਦ ਰੱਖਿਆ ਕਰੋ, ਸਫਾਈ ਰੱਖੋਗੇ ਜਿੰਨੀ ਉਨੀ ਡਸਟ ਅੰਦਰ ਘੱਟ ਜਾਊਗੀ। ਆਹ ਹੁਣ ਡਸਟ ਦੇ ਕਾਰਨ ਹੀ ਹੈ ਨਾ ਆਹ ਸਾਰਾ ਬੰਦ ਹੋ ਗਿਆ।